ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਇਆਲ ਨਾ ਕਬਹੂ ਝੂਰੀਐ। ਵਾਹਿਗੁਰੂ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨੂੰ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੈ ਆਪਣੇ ਕਾ ਸਾਸ ਸਾਸ ਬਰਤ ਪਾਲੇ। ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੈ ਆਪਣੇ ਕਾ ਸਾਸ ਸਾਸ ਬਰਤ ਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਮਨ ਵਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਮਨ ਵਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਨਵੇਂ ਸਾਲ ਦੀਆਂ ਆਪ ਸਮੁੱਚੀਆਂ ਸੰਗਤਾਂ ਨੂੰ, ਸਮੁੱਚੀ ਮਨੁੱਖਤਾ ਨੂੰ ਲੱਖ ਲੱਖ ਵਧਾਈਆਂ ਹੋਣ। ਗੁਰੂ ਪਾਤਸ਼ਾਹ ਦੋ ਹਜ਼ਾਰ ਪੱਚੀ ਦਾ ਸਾਲ ਆਪ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਸਭ ਦੇ ਘਰਾਂ ਵਿੱਚ ਚੰਗੀ ਮੱਤ ਸਭ ਦੇ ਘਰਾਂ ਵਿੱਚ ਵਰਤੇ, ਬੱਚੇ ਆਗਿਆਕਾਰ ਹੋਣ, ਸਿੱਖ ਪੰਥ ਦੇ ਸੇਵਾਦਾਰ ਹੋਣ, ਗੁਰੂ ਪਾਤਸ਼ਾਹ ਦੀ ਬਾਣੀ ਸੁਣਨ। ਜਿਹੜਾ ਹੁਕਮਨਾਮਾ ਆਪ ਜੀ ਨੇ ਸਰਵਣ ਕੀਤਾ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ, ਇਹ ਆਪਾਂ ਨੂੰ ਇਸ ਕਰਕੇ ਬਖਸ਼ਿਆ ਹੈ। ਇਹ ਇੱਕ ਅਰਦਾਸ ਹੈ ਇਹ ਹੁਕਮਨਾਮੇ ਦੇ ਵਿੱਚ ਕਿ ਵਾਹਿਗੁਰੂ ਆਪਣੀਆਂ ਜਿਹੜੀਆਂ ਤੇਰੀਆਂ ਰੂਹਾਂ ਹਨ ਦੁਨੀਆ ਵਿੱਚ ਵਸ ਰਹੀਆਂ, ਉਹ ਕਿਸੇ ਪ੍ਰਕਾਰ ਦੀਆਂ ਹਨ, ਭਾਵੇਂ ਮਨੁੱਖਾ ਜਾਮੇ 'ਚ ਹਨ, ਭਾਵੇਂ ਜੀਵ ਜੰਤੂ ਪਸ਼ੂ ਪੰਛੀ ਆਦਿ ਵਿੱਚ ਹਨ। ਇੱਥੋਂ ਤੱਕ ਕਿ ਗੁਰੂ ਸਾਹਿਬ ਰੁੱਖਾਂ ਦੀ ਵੀ ਸੁੱਖ ਮੰਗਦੇ ਨੇ, ਕਿਉਂਕਿ ਰੁੱਖ ਵੀ ਇੱਕ ਜੀ ਜਿਹੜੀ ਹੈਗੀ ਸਾਡੀ ਜੂਨੀ ਆ। ਗੁਰੂ ਪਾਤਸ਼ਾਹ ਕਹਿੰਦੇ ਇਹਨਾਂ ਜੀਵ ਆਤਮਾ ਨੂੰ, ਰੂਹਾਂ ਨੂੰ, ਸਭ ਨੂੰ ਔਖੀਆਂ ਘੜੀਆਂ ਤੋਂ ਬਚਾ ਕੇ ਰੱਖਣਾ। ਗੁਰੂ ਜੀ ਨੇ ਅਰਦਾਸ ਕੀਤੀ ਹੈ ਸਮੁੱਚੀ ਮਨੁੱਖਤਾ ਲਈ। ਆਪਾਂ ਵੀ ਆਪਾਂ ਸਾਲ ਦੀ ਕਰਦੇ ਹਾਂ, ਗੁਰੂ ਸਾਹਿਬ ਸਮੁੱਚੀ ਮਨੁੱਖਤਾ ਲਈ ਸਦਾ ਲਈ ਅਰਦਾਸਾਂ ਕਰਦੇ ਨੇ। ਗੁਰੂ ਸਾਹਿਬ ਕਹਿੰਦੇ ਇਹਨਾਂ ਨੂੰ ਔਖੀਆਂ ਘੜੀਆਂ ਤੋਂ ਬਚਾ ਕੇ ਰੱਖਣਾ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲ। ਤੇ ਕਹਿੰਦੇ ਔਖੀਆਂ ਘੜੀਆਂ ਤੋਂ ਬਚਾ ਕੇ ਰੱਖਣਾ। ਤੇ ਮਹਾਰਾਜ ਕਹਿੰਦੇ ਨੇ ਭਾਈ ਆਪਣਾ ਬਿਰਦ, ਬਿਰਦ ਕਹਿੰਦੇ ਨੇ ਧਰਮ ਨੂੰ, ਬਿਰਦ ਕਹਿੰਦੇ ਨੇ ਧਰਮ ਨੂੰ। ਕਹਿੰਦੇ ਵਾਹਿਗੁਰੂ ਤੇਰਾ ਧਰਮ ਆ ਸਾਡੀ ਪਾਲਣਾ ਕਰਨੀ, ਸਾਡਾ ਧਰਮ ਆ ਤੈਨੂੰ ਯਾਦ ਕਰਨਾ, ਅਸੀਂ ਵੀ ਆਪਣੇ ਧਰਮ ਦੀ ਪਾਲਣਾ ਕਰਾਂਗੇ, ਤੈਨੂੰ ਯਾਦ ਰੱਖਾਂਗੇ। ਤੇ ਸਾਧ ਸੰਗਤ ਜਿਹੜਾ ਰੱਬ ਤੇ ਮੌਤ ਨੂੰ ਯਾਦ ਰੱਖਦਾ ਨਾ, ਗੁਰੂ ਸਾਹਿਬ ਕਹਿੰਦੇ ਉਹ ਕਦੇ ਮਾੜਾ ਕੰਮ ਨਹੀਂ ਕਰਦਾ। ਤੇ ਜਿਹੜਾ ਮਾੜਾ ਕੰਮ ਕਰਦਾ ਹੈ ਉਹ ਸਮਝੋ ਵੀ ਉਹਦੇ ਮੌਤ ਨਹੀਂ ਯਾਦ, ਰੱਬ ਨਹੀਂ ਯਾਦ। ਇਸ ਲਈ ਕਈ ਵਾਰ ਨਾ ਆਪਾਂ ਨੂੰ ਕਈ ਗੱਲਾਂ ਹੋ ਜਾਂਦੀਆਂ ਨੇ, ਕਹਿ ਦਿੰਦੇ ਨੇ ਵੀ ਤੁਸੀਂ ਜਦੋਂ ਤੁਹਾਡੇ ਨਾਲ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ, ਹੁਣ ਮੈਂ ਇੱਕ ਮਹਾਂਪੁਰਸ਼ਾਂ ਨੂੰ ਪੁੱਛਿਆ, ਬਾਬਾ ਜੀ Mastuana sahib ਹੀ ਸੀਗੇ, ਮੈਂ ਕਿਹਾ ਵੀ ਬਾਬਾ ਜੀ ਜਿਹਦਾ ਵੀ ਭਲਾ ਕਰੀਦਾ ਜਿੰਨੇ ਜੋਗੇ ਹਾਂ, ਉਹ ਬੰਦਾ ਮਿੰਟ 'ਚ ਬੁੱਧੂ ਬਣਾ ਕੇ ਤੁਰ ਜਾਂਦਾ। ਤੇ ਕਹਿੰਦੇ ਕੋਈ ਗੱਲ ਨਹੀਂ, ਇਹ ਦੁਨੀਆ ਦਾ ਦਸਤੂਰ ਆ। ਕਹਿੰਦੇ ਮੈਂ ਕਿਹਾ ਜੀ ਜੇ ਕਿਸੇ ਨੂੰ ਪੈਸੇ ਦੇ ਦੀ ਤੇ ਉਧਾਰੇ ਉਹ ਨਹੀਂ ਮੋੜਦਾ, ਮੁੜ ਕੇ ਲੜਾਈ ਝਗੜੇ। ਕਹਿੰਦੇ ਬਸ ਤੁਸੀਂ ਉਹਨਾਂ ਨੂੰ ਫਿਰ ਜਿਹੜਾ ਇਹੋ ਜਿਹਾ ਹੋਵੇ ਨਾ ਉਹ ਤੋਂ ਪਾਸਾ ਵੱਟ ਲਿਆ ਕਰੋ, ਉਹਨੂੰ ਕਿਹਾ ਕੁਛ ਨਾ ਕਰੋ, ਵਾਹਿਗੁਰੂ ਨੂੰ ਕਹਿ ਦਿਆ ਕਰੋ ਸੱਚੇ ਪਾਤਸ਼ਾਹ ਤੂੰ ਸਾਨੂੰ ਦੇਈ ਚੱਲ, ਇਹ ਕਰੀ ਜਾਣ ਏਦਾਂ। ਕਿਉਂਕਿ ਇਹੋ ਜਿਹਾ ਬੰਦਾ ਬੇਈਮਾਨੀਆਂ ਕਰਨ ਜੋਗਾ ਬੇਈਮਾਨੀਆਂ ਜੋਗਾ ਹੀ ਰਹਿੰਦਾ। ਜਿਹੜਾ ਹੁੰਦਾ ਗਾ ਆਪਣੀ ਕਿਰਤ ਕਮਾਈ ਕਰਕੇ ਵਧਣ ਵਾਲਾ, ਉਹਨੂੰ ਮਹਾਰਾਜ ਆਪ ਹੀ ਵਧਾਈ ਜਾਂਦਾ। ਸੋ ਇਸ ਤਰ੍ਹਾਂ ਗੁਰੂ ਸਾਹਿਬ ਦਾ ਇਹ ਜੇ ਹੁਕਮ ਨੇ, ਇਹ ਇਹੋ ਜਿਹੀਆਂ ਸਿੱਖਿਆ ਲੈ ਕੇ ਚੱਲਣਾ ਆਪਾਂ ਵੀ ਜਦੋਂ ਕਰਮ ਕਰਨੇ ਆ ਚੰਗੇ ਕਰਨੇ, ਜਿਹੜਾ ਕਿ ਮਨ ਨਾਨਕ ਫਿੱਕੈ ਬੋਲੀਏ ਮਨ ਤਨ ਫਿੱਕਾ, ਕਹਿੰਦੇ ਕਿਸੇ ਨੂੰ ਵੀ ਫਿੱਕਾ ਮਾੜਾ ਬੋਲ ਨਹੀਂ ਬੋਲਣਾ, ਕਿਉਂਕਿ ਸਾਨੂੰ ਬਾਣੀ ਪੜ੍ਹਨ ਦਾ ਫੇਰ ਹੀ ਫਾਇਦਾ, ਬਾਣੀ ਸੁਣਨ ਦਾ ਫੇਰ ਫਾਇਦਾ, ਜੇ ਸਾਡਾ ਜੀਵਨ ਇਹਨਾਂ ਗੱਲਾਂ ਤੇ ਚੱਲੇ। ਦੇਖੋ ਬਿਧੀ ਚੰਦ ਸੀ, ਬਿਧੀ ਚੰਦ ਜਿਹਨੂੰ ਆਪਾਂ ਛੇਵੇਂ ਪਾਤਸ਼ਾਹ ਦੇ ਸੇਵਾ ਕਰਦਾ ਸੀ, ਉਹਦਾ ਜੀਵਨ ਬਦਲਿਆ ਸੀ ਬਾਣੀ ਸੁਣ ਕੇ।
ਜਦੋਂ ਵੀ ਮਨ ਤੇ ਅਸਰ ਕਰ ਗਈ, ਜੀਵਨ ਉਦੋਂ ਬਦਲਦਾ ਜਦੋਂ ਬਾਣੀ ਮਨ ਤੇ ਅਸਰ ਕਰਦੀ ਹੈ। ਤੇ ਬਾਣੀ ਦਾ ਆਪਾਂ ਮਨ ਤੇ ਜਿਹੜੀ ਗੱਲ ਬਾਣੀ ਕਹਿੰਦੀ ਹੈ ਉਹਨੂੰ ਸੁਣਨਾ ਹੈ, ਉਹਨੂੰ ਸਮਝਣਾ ਹੈ, ਉਸ ਦੇ ਬਾਣੀ ਦੇ ਅਨੁਸਾਰ ਚੱਲਣਾ ਹੈ। ਦੁਨੀਆ ਦੇ ਵਿੱਚ ਕਈ ਵਾਰੀ ਆਪਾਂ ਸੇਵਾ ਸਿਮਰਨ ਕਰਦੇ ਹਾਂ, ਆਪਾਂ ਨੂੰ ਲੋਕ ਮਸ਼ਕਰੀਆਂ ਵੀ ਕਰਦੇ ਨੇ ਤੇ ਟਿਚਰਾਂ ਵੀ ਕਰਦੇ ਨੇ, ਨਾ ਕਿਸੇ ਦਾ ਬੁਰਾ ਨਹੀਂ ਮਨਾਉਣਾ। ਕਿਉਂ? ਆਪਾਂ ਜਿਹੜੇ ਰਾਹ ਤੁਰੇ ਆ, ਰਾਹ ਚੰਗਾ, ਆਪਾਂ ਤੁਰੇ ਹੀ ਜਾਣਾ। ਹਾਥੀ ਤੁਰਿਆ ਜਾਂਦਾ, ਕੁੱਤੇ ਭੌਂਕੀ ਜਾਂਦੇ, ਭੌਂਕੀ ਜਾਣਗੇ। ਹੁਣ ਕਈ ਵਾਰ ਤਾਂ ਅਸੀਂ ਗੁਰੂ ਘਰਾਂ 'ਚ ਸਵੇਰੇ ਜਦੋਂ ਜਾਂਦੇ ਹਾਂ ਨਾ, ਤਾਂ ਕਈ ਕਹਿਣਗੇ ਲੈ ਅੱਧੀ ਰਾਤ ਤੋਂ ਤੁਰੇ ਫਿਰਦੇ ਆ ਉੱਠ ਕੇ, ਇਹਨਾਂ ਨੂੰ ਕੀ ਮਿਲਦਾ? ਸਾਨੂੰ ਸਾਰਾ ਕੁਝ ਮਿਲਦਾ। ਜਿਹੜੇ ਆਉਂਦੇ ਆ ਨਾ, ਜਿਹੜੇ ਸੰਗਤ ਜਾਂਦੀ ਹੈ ਸਵੇਰੇ, ਦੇਖੋ ਰਾਤ ਵੀ ਬਾਰਾਂ ਵਜੇ ਤੱਕ, ਸਾਢੇ ਬਾਰਾਂ, ਇੱਕ ਵਜੇ ਤੱਕ ਰਹੇ। ਸਵੇਰੇ ਇਹਨਾਂ ਨੇ ਸੰਗਤਾਂ ਨੇ ਉਪਰਾਲਾ ਕੀਤਾ, ਸਵੇਰੇ ਫਿਰ ਕਿੰਨੀ ਸੰਗਤ ਆ ਕੇ ਨਿਤਨੇਮ ਕੀਤਾ ਗੁਰੂ ਦੇ ਹਜ਼ੂਰ ਬਹਿ ਕੇ, ਕਿਉਂਕਿ ਇਹਨਾਂ ਨੂੰ ਸਭ ਕੁਝ ਮਿਲਦਾ, ਸਾਨੂੰ ਸਭ ਕੁਝ ਮਿਲਦਾ ਹੈ। ਮਿਲਦਾ ਉਹਨਾਂ ਨੂੰ ਜਿਹਦੀ ਮਨ ਦੀ ਭਾਵਨਾ ਹੋਵੇ, ਜਿਹਦੀ ਭਾਵਨਾ ਹੀ ਨਹੀਂ ਮਨ ਦੀ ਉਹਨੂੰ ਕੀ ਮਿਲਣਾ। ਸੋ ਇਸ ਤਰ੍ਹਾਂ ਭਾਈ ਗੁਰੂ ਪਾਤਸ਼ਾਹ ਨੇ ਸਾਡੇ ਲਈ ਸਮੁੱਚੀ ਮਨੁੱਖਤਾ ਲਈ ਹੁਕਮਨਾਮਾ ਅੱਜ ਦਾ ਦਿੱਤਾ ਵੀ ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਵਾਹਿਗੁਰੂ ਅਸੀਂ ਤੈਨੂੰ ਯਾਦ ਰੱਖਾਂਗੇ, ਤੂੰ ਸਾਨੂੰ ਯਾਦ ਰੱਖ। ਜਦੋਂ ਬੱਚਾ, ਫਰਜ਼ ਕਰੋ ਇੱਕ ਬੱਚਾ ਵਿਦੇਸ਼ 'ਚ ਬੈਠਾ, ਬੱਚੇ ਨੂੰ ਮਾਤਾ ਪਿਤਾ ਤਾਂ ਦਿਨ ਰਾਤ ਯਾਦ ਕਰਦੇ ਨੇ, ਪਰ ਸਵਾਦ ਤਾਂ ਤਾਂ ਨਾ ਜੇ ਬੱਚਾ ਵੀ ਮਾਂ ਪਿਓ ਨੂੰ ਯਾਦ ਕਰੇ। ਇਹ ਹੁੰਦਾ ਬਾਹਰ ਆ ਕੇ ਭੁੱਲ ਜਾਂਦੇ ਨੇ ਮਾਂ ਪਿਓ ਨੂੰ, ਕਈ ਕਈ ਸਾਲ ਕਈਆਂ ਦੇ ਫੋਨ ਨਹੀਂ ਜਾਂਦੇ। ਤਾਂ ਫਿਰ ਹੁਣ ਦੱਸੋ ਉਹਦੇ 'ਚ ਕਿਹਦਾ ਕਸੂਰ ਹੈ? ਬੱਚੇ ਦਾ ਕਸੂਰ ਹੀ ਹੈ ਨਾ। ਤੋ ਇਸ ਲਈ ਬੱਚੇ ਨੂੰ ਵੀ ਚਾਹੀਦਾ ਹੈ ਜੀ ਵੀ ਮੇਰਾ ਮਾਂ ਪਿਓ ਮੈਨੂੰ ਯਾਦ ਕਰਦਾ ਹੈ। ਇਸ ਲਈ ਪਰਮੇਸ਼ਰ ਹੈ, ਪਰਮੇਸ਼ਰ ਤਾਂ ਸਾਨੂੰ ਯਾਦ ਹਮੇਸ਼ਾ ਰੱਖਦਾ ਹੈ। ਭੁੱਲ ਕੌਣ ਜਾਂਦਾ? ਅਸੀਂ ਭੁੱਲਦੇ ਹਾਂ, ਅਸੀਂ ਉਹਦੇ ਬੱਚੇ ਹਾਂ। ਇਸ ਲਈ ਭੁੱਲਣਾ ਨਹੀਂ, ਉਹਨੂੰ ਯਾਦ ਰੱਖਣਾ, ਸੱਚੀਆਂ ਸੁੱਚੀਆਂ ਕਿਰਤਾਂ ਕਰਨੀਆਂ ਨੇ। ਮਹਾਰਾਜ ਚੜ੍ਹਦੀ ਕਲਾ ਦੇ ਨਾਲ ਤੁਹਾਨੂੰ ਭਾਈ ਇਸੇ ਤਰ੍ਹਾਂ ਜੀਵਨ ਬਤੀਤ ਕਰਨ ਦਾ ਬਲ ਬਖਸ਼ੇ। ਆਓ ਇੱਥੇ ਸਮਾਪਤੀ ਹੈ। ਸੰਗਤਾਂ ਵੱਲੋਂ ਅੱਜ ਦਾ ਲੰਗਰ ਪਾਣੀ ਤਿਆਰ ਕੀਤਾ ਹੈ, ਆਪ ਨੇ ਛਕ ਕੇ ਜਾਣਾ। ਕੱਲ੍ਹ ਨੂੰ ਦੋ ਤਰੀਕ ਹੈ, ਕੱਲ੍ਹ ਨੂੰ ਸਵੇਰੇ ਪੰਜ ਵਜੇ ਪ੍ਰਭਾਤ ਫੇਰੀ ਆਉਣੀ ਹੈ। ਕਿਰਪਾ ਕਰਿਓ ਵੀ ਜਿਨ੍ਹਾਂ ਤੋਂ ਆਇਆ ਜਾਵੇ ਜ਼ਰੂਰ ਆਇਓ ਪ੍ਰਭਾਤ ਫੇਰੀ, ਸੰਗਤਾਂ ਦੇ ਦਰਸ਼ਨ ਕਰਿਓ, ਜਸ ਗਾਇਨ ਪਰਮੇਸ਼ਰ ਦਾ ਕਰਿਓ। ਤੇ ਉਸ ਤੋਂ ਉਪਰੰਤ ਅਸੀਂ ਸੰਗਤਾਂ ਨੇ ਵਿਚਾਰ ਕੀਤੀ ਹੈ, ਪਹਿਲਾਂ ਤਾਂ ਅਸੀਂ ਵੀ ਤਿੰਨ ਚਾਰ ਪੰਜ ਦਾ ਅਖੰਡ ਪਾਠ ਸਾਹਿਬ ਕਰ ਲਈਏ ਦਸ਼ਮੇਸ਼ ਪਿਤਾ ਜੀ ਦਾ, ਪ੍ਰਕਾਸ਼ ਪੁਰਬ ਦਾ। ਫਿਰ ਸੰਗਤਾਂ ਕਹਿਣ ਲੱਗੀਆਂ ਵੀ ਹੁਣ ਇਹ, ਇਹ ਜਿਹੜਾ ਨਾ ਦਿਨ ਚ ਸਾਰੇ ਹੁੰਦੇ ਨੇ, ਮੈਂ ਕਿਹਾ ਚਲੋ ਆਪਾਂ ਅੱਗੇ ਕਰ ਲੈਂਦੇ ਹਾਂ। ਫਿਰ ਅਸੀਂ ਚੌਵੀ, ਪੱਚੀ, ਛੱਬੀ ਦਾ ਸੰਗਤਾਂ ਨੇ ਵਿਚਾਰ ਕਰਕੇ ਆਪਾਂ ਨੇ ਦਸ਼ਮੇਸ਼ ਪਿਤਾ ਜੀ ਦਾ ਪ੍ਰਕਾਸ਼ ਪੁਰਬ ਦਾ ਚੌਵੀ, ਪੱਚੀ, ਛੱਬੀ ਦਾ ਅਖੰਡ ਪਾਠ ਸਾਹਿਬ ਕਰਨਾ। ਉਸ ਸੇਵਾ ਵਿੱਚ ਜਿਨ੍ਹਾਂ ਦਾ ਮਨ ਕਰੇ ਸੇਵਾ 'ਚ ਹਿੱਸੇ ਪਾਇਓ, ਤੇ ਨਹੀਂ ਤਾਂ ਬਾਣੀ ਸੁਣਿਓ ਆ ਕੇ, ਜਾਂ ਬਾਣੀ ਸੁਣ ਕੇ ਆਪਣਾ ਜੀਵਨ ਸਫਲ ਕਰਿਓ। ਇਹ ਸਾਰੇ ਪ੍ਰੋਗਰਾਮ ਤੁਹਾਡੇ ਸਾਂਝੇ ਨੇ, ਸਮੁੱਚੀ ਸੰਗਤ ਵੱਲੋਂ ਕਿਣਕੇ ਕਿਣਕੇ ਦੇ ਨਾਲ ਭਾਈ ਹੋਣੇ ਆ। ਤੋ ਆਪ ਸਾਰਿਆਂ ਨੇ ਆ ਕੇ ਹਿੱਸਾ ਪਾਉਣਾ, ਲੰਗਰਾਂ 'ਚ ਵੀ, ਦੇਗਾਂ 'ਚ ਵੀ, ਔਰ ਗੁਰੂ ਕੀ ਬਾਣੀ ਸੁਣਨ 'ਚ ਵੀ ਹਿੱਸਾ ਪਾਉਣਾ, ਬਾਣੀ ਵੀ ਸੁਣਨੀ ਹੈ ਭਾਈ। ਚੌਵੀ ਅਤੇ ਪੱਚੀ ਛੱਬੀ ਨੂੰ ਅਖੰਡ ਪਾਠ ਸਾਹਿਬ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧੀ ਅੱਜ ਦਾ ਜਿਹੜਾ ਸਮਾਗਮ ਸੀ ਨਵੇਂ ਸਾਲ ਦਾ ਅਤੇ ਸੰਤ ਬਾਬਾ ਅਤਰ ਸਿੰਘ ਜੀ ਦੀ ਬਰਸੀ ਦਾ ਸੀ, ਇਹ ਸਮਾਪਤ ਹੈ। ਕੱਲ੍ਹ ਨੂੰ ਭਾਈ ਪ੍ਰਭਾਤ ਫੇਰੀ ਆ ਕੇ ਆਵੇਗੀ। ਆਪ ਸਾਰਿਆਂ ਨੇ ਭਾਈ ਗੁਰੂ ਘਰ ਆ ਕੇ ਹਾਜ਼ਰੀ ਭਰਨੀ, ਇਹ ਬੇਨਤੀਆਂ ਹਨ। ਇੱਥੇ ਹੀ ਸਮਾਪਤੀ ਹੈ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਦੇਗ ਲਓ, ਲੰਗਰ ਛਕੋ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਦੇ ਮਹਾਵਾਕਾਂ ਅਨੁਸਾਰ ਸਤਿਗੁਰੂ ਤੁਹਾਡੀਆਂ ਦੋ ਹਜ਼ਾਰ ਪੱਚੀ ਦੇ ਵਿੱਚ ਸਾਰਿਆਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨ। ਜਿਨ੍ਹਾਂ ਦੇ ਬੱਚਿਆਂ ਦੇ ਇਮੀਗ੍ਰੇਸ਼ਨ ਦੇ ਕਾਰਜ ਚੱਲਦੇ ਹਨ, ਉਹਨਾਂ ਦੇ ਸਤਿਗੁਰੂ ਕਾਰਜ ਰਾਸ ਕਰਨ। ਜੋ ਜੋ ਵੀ ਤੁਹਾਡੀਆਂ ਇੱਛਾ ਹਨ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ, ਸਾਰਿਆਂ ਦੀਆਂ ਮੰਗਾਂ ਮਹਾਰਾਜ ਪੂਰੀਆਂ ਕਰਨ। ਭਾਈ ਸਭ ਦੇ ਮਨਾਂ 'ਚ ਸ਼ਾਂਤੀ ਆਵੇ, ਠੰਡ ਵਰਤੇ, ਸਾਚ ਨਾਮ ਕੀ ਅੰਮ੍ਰਿਤ ਵਰਖਾ, ਸੱਚੇ ਨਾਮ ਦੀ ਵਰਖਾ ਵੀ ਪੈਂਦੀ ਰਹੇ। ਆਓ ਭਾਈ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਸੇਵਾ ਕਰਦੀਆਂ ਹੋਈਆਂ ਜੇ ਕੋਈ ਭੁੱਲ ਹੋ ਗਈ ਹੋਵੇ ਮਾਫ ਕਰ ਦੇਣਾ। ਗੁਰੂ ਪਾਤਸ਼ਾਹ ਅੱਗੋਂ ਵਾਸਤੇ ਸੇਵਾ ਸ਼ੁੱਧ ਕਰਨ ਦਾ ਬਲ ਬਖਸ਼ਣ। ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ। ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਇੱਕ ਜੈਕਾਰਾ ਗੱਜ ਕੇ ਹੋਰ ਛੱਡ ਦਈਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਇੱਧਰ ਵੀ ਦੇ ਦਿਓ।